ਅਸੀਂ ਇੱਥੇ ਦਫ਼ਤਰ ਬਣਾਇਆ ਸੀ, BDO block ਬਣਿਆ ਸੀ Gharota ਬਲਾਕ 'ਚ, ਔਰ ਬਹੁਤ ਸਾਰੇ ਆਫਿਸ ਜਿਹੜੇ ਇੱਥੇ ਬਣਨੇ ਸੀ, ਇੱਕ ਵੀ ਆਫਿਸ ਉਹਨਾਂ ਵਿੱਚ ਨਹੀਂ ਬਣਿਆ। ਨਾ ਕੋਈ ਜੰਗਲਾਤ ਦਾ ਬਣਿਆ, ਨਾ ਹੀ CDPO office ਬਣਿਆ, ਨਾ ਹੀ ਇੱਥੇ ਖੇਤੀਬਾੜੀ ਆਫਿਸ ਬਣਿਆ, ਨਾ ਹੀ ਇੱਥੇ ਬਾਗਬਾਨੀ ਆਫਿਸ ਬਣਿਆ। ਮਤਲਬ ਬਹੁਤ ਸਾਰੇ ਆਫਿਸ ਜਿਹੜੇ ਕਿ ਇੱਥੇ ਬਣਨਾ ਚਾਹੀਦੇ, ਜ਼ਰੂਰੀ ਸੀ, ਕਿਉਂਕਿ ਇਹ ਗ੍ਰਾਮੀਣ ਏਰੀਆ ਹੈਗੇ ਨੇ ਔਰ Gharota ਬਲਾਕ ਇੱਕ ਅਹਿਮ ਬਲਾਕ ਹੈਗਾ ਆਪਣੇ ਆਪ 'ਚ। ਤੋ ਕਿਤੇ ਵੀ ਜਿਹੜਾ ਹੈ ਉਹ ਇਹ ਦਫ਼ਤਰ ਜਿਹੜੇ ਆ ਨਹੀਂ ਬਣੇ। ਬਹੁਤ ਸਾਰੇ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ, ਪ੍ਰੋਬਲਮਸ ਜਿਹੜੀਆਂ ਆਉਂਦੀਆਂ ਨੇ, ਉਹ ਅਸੀਂ ਸੋਚਦੇ ਸੀ ਕਿ ਹੱਲ ਹੋਣਗੀਆਂ। ਪੂਰੀ ਸਟੇਟ ਵਿੱਚ ਝਾੜੂ ਦੀ ਸਰਕਾਰ ਬਣੀ ਹੈ, 92 MLA ਜਿੱਤੇ ਔਰ ਪਹਿਲੀ ਵਾਰ ਜਿਹੜਾ ਮਿਨਿਸਟਰੀ ਸਾਡੇ ਇਲਾਕੇ ਨੂੰ ਮਿਲੀ, ਤੇ ਅਸੀਂ ਸੋਚਿਆ ਕਿ ਚਲੋ ਮੰਤਰੀ ਸਾਹਿਬ ਇਹ ਸਾਰੀ ਗੱਲਾਂ ਦਾ ਧਿਆਨ ਰੱਖਣਗੇ ਔਰ ਇਹ ਦਫ਼ਤਰ ਵਗੈਰਾ ਜਾਂ ਜਿਹੜੇ ਸੜਕ ਹੈਗੀਆਂ ਨੇ, ਬਹੁਤ ਸਾਰੀ ਜਗ੍ਹਾ ਅਸੀਂ ਦੇਖ ਰਹੇ ਹਾਂ ਕਿ ਨੀਂਹ ਪੱਥਰ ਰੱਖੇ ਜਾ ਰਹੇ ਨੇ, ਲੇਕਿਨ ਸੜਕਾਂ ਦੇ ਕੰਮ ਜਿਹੜੇ ਆ ਹਜੇ ਤੱਕ ਨਹੀਂ ਚੱਲੇ ਆ। ਗੱਲ ਵੀ ਮੈਂ ਜ਼ਰੂਰ ਇਹਦੇ ਵਿੱਚ ਲਿਆਵਾਂਗੀ। ITI ਜਿਹੜੀ ਹੈ, ਅਸੀਂ ਪੂਰੀ ਫਾਈਲ ਜਿਹੜੀ ਹੈ ਤਿਆਰ ਕੀਤੀ ਸੀ। ਚਲੋ ਲਾਸਟ ਟਾਈਮ ਸੀ ਉਸ ਟਾਈਮ, 2017 ਦੀ ਗੱਲ ਹੈ, ਲਾਸਟ ਚੱਲਣ ਡਿਆ ਸੀ ਸਾਲ। ਤੋ ITI ਪੂਰੀ ਤਰ੍ਹਾਂ ਜਿਹੜੀ ਹੈ ਇੱਥੇ ਅਸੀਂ ਫਾਈਲ ਵਗੈਰਾ ਤਿਆਰ ਕੀਤੀ ਸੀ। ਤੋ ਮੈਂ ਸੋਚਿਆ ਕਿ ਚਲੋ ਜਿਹੜੇ ਸਾਡੇ ਕੋਲ ਰਹਿ ਗਏ ਕੰਮ ਅਧੂਰੇ, ਉਹ ਕਾਂਗਰਸ ਸਰਕਾਰ ਕਰੇਗੀ। ਉਹਨਾਂ ਨੇ ਵੀ ITI ਵਾਲੇ ਪਾਸੇ ਧਿਆਨ ਨਹੀਂ ਕੋਈ ਦਿੱਤਾ। Gharota ਬਲਾਕ ਦੀ ਗੱਲ ਹੈ, Gharota ਬਲਾਕ ਵਿੱਚ ਜਗ੍ਹਾ ਡਿਸਾਈਡ ਹੋਈ, ਤਾਂ ਵੀ ਕੋਈ ਜਿਹੜੀ ਹੈ ਇਹ ਕੋਈ ਗੌਰ ਨਹੀਂ ਕੀਤੀ ਗਈ ITI ਵਾਲੇ ਪਾਸੇ। ਫਿਰ ਦੂਸਰੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਤਾਂ ਵੀ ਜਿਹੜੀ ਹੈ ITI ਵਾਲੇ ਪਾਸੇ ਕੋਈ ਗੌਰ ਨਹੀਂ ਕੀਤੀ ਗਈ। ਮੈਨੂੰ ਲੱਗਦਾ ਅੱਜ ਵੀ ਕਿਤੇ ਨਾ ਕਿਤੇ ਫਾਈਲ ਜਿਹੜੀ ਹੈ ਕਿਸੇ ਆਫਿਸ 'ਚ ਹੀ ਹੋਏਗੀ। ਸੋ ਇਹ ITI ਇੱਥੇ ਆਉਣਾ ਚਾਹੀਦੀ। ਕਾਫੀ ਸਾਰੇ ਪਿੰਡ ਜਿਹੜੇ ਆ ਇਹਦੇ ਨਾਲ ਲੱਗਦੇ ਆ, ਸੋ ਬੱਚਿਆਂ ਨੂੰ ਬਹੁਤ ਸਾਰੀ ਸਹੂਲਤ ਜਿਹੜੀ ਇੱਥੇ ਮਿਲਣੀ ਸੀ। ਜਿਹੜਾ ਬਮਿਆਲ ਜਾਣੇ ਪੈਂਦਾ, ਪਠਾਨਕੋਟ ਜਾਣੇ ਪੈਂਦਾ ITI ਕਰਨ ਲਈ, ਉਹ Gharota ਬਲਾਕ 'ਚ ਹੀ ਬਣ ਜਾਣੀ ਸੀ। ਸੋ ਉਹਦੇ ਵਾਲੇ ਪਾਸੇ ਵੀ ਕੋਈ ਧਿਆਨ ਨਹੀਂ ਦਿੱਤਾ ਗਿਆ। ਤੋ ਇਸ ਕਰਕੇ ਅਸੀਂ ਸਮਝਦੇ ਸੀ ਕਿ ਇਲਾਕੇ ਨੂੰ ਇੱਕ ਬੜੀ ਵੱਡੀ ਇੱਕ ਮਿਨਿਸਟਰੀ ਮਿਲੀ ਹੈ, ਸੋ ਕੰਮ ਜਿਹੜੇ ਆ ਉਹ ਗਰਾਊਂਡ ਲੈਵਲ ਤੇ ਇੰਨੇ ਕੁ ਦਿਖੇ ਨਹੀਂ ਹੈ। ਧੰਨਵਾਦ ਜੀ।